ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਭਲਾ ਪਿੰਡ ਵਿੱਚ ਇੱਕ ਨੌਜਵਾਨ ਚਾਈਨਾ ਡੋਰ ਦੀ ਭੇਂਟ ਚੜ੍ਹਿਆ। ਤਿੰਨ ਭੈਣਾਂ ਦਾ ਇਕਲੌਤਾ ਭਰਾ, ਜਿਸ ਨੂੰ ਚਾਈਨਾ ਡੋਰ ਨੇ ਨਿਗਲ ਲਿਆ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦਾ ਨਾਮ ਪਵਨਦੀਪ ਸਿੰਘ ਪੁੱਤਰ ਜਗੀਰ ਸਿੰਘ ਦੇ ਵਜੋਂ ਪਛਾਣ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਰਖਲਾਫ ਵੀ ਖੂਬ ਹੰਗਾਮਾ ਕੀਤਾ। ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਲਗਾਇਆ ਗਿਆ ਹੈ ਕਿ ਹਸਪਤਾਲ ਵਾਲਿਆਂ ਨੇ, ਹਸਪਤਾਲ ਸਟਾਫ ਨੇ ਉਹਨਾਂ ਦੇ ਮ੍ਰਿਤਕ ਮੈਂਬਰ ਦੀ ਪੂਰੀ ਤਰ੍ਹਾਂ ਮੁੱਢਲੀ ਸਹਾਇਤਾ ਨਹੀਂ ਦਿੱਤੀ ਗਈ, ਜਦ ਕਿ ਹਸਪਤਾਲ ਸਟਾਫ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਲਈ ਪੂਰੀ ਕੋਸ਼ਿਸ਼ ਕੀਤੀ ਹੈ, ਜੋ ਕਿ ਇਸ ਨਾਕਾਮ ਰਹੇ ਹਨ। ਪ੍ਰਸ਼ਾਸਨ ਦੇ ਵੱਡੇ ਵੱਡੇ ਦਾਅਵੇ ਖੋਖਲੇ ਹੁੰਦੇ ਨਜ਼ਰ ਆ ਰਹੇ ਹਨ। ਪ੍ਰਸ਼ਾਸਨ ਹਮੇਸ਼ਾ ਵੱਡੀਆਂ ਵੱਡੀਆਂ ਬਾਤ ਗੱਲਾਂ ਕਰਦਾ ਰਹਿੰਦਾ ਹੈ, ਪਰੰਤੂ ਖਾਖਲੇ ਵਿੱਚ ਕੁਛ ਵੀ ਨਜ਼ਰ ਨਹੀਂ ਆਉਂਦਾ। ਤੁਸੀਂ ਦੇਖ ਸਕਦੇ ਹੋ, ਹਮੇਸ਼ਾ ਚਾਈਨਾ ਡੋਰ 'ਤੇ ਕਿੰਨੀਆਂ ਹਮੇਸ਼ਾ ਹੀ ਕੋਈ ਨਾ ਕੋਈ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ, ਪਰੰਤੂ ਪ੍ਰਸ਼ਾਸਨ ਕਿਸੇ ਪ੍ਰਕਾਰ ਦੀ ਕੋਈ ਵੀ ਹਰਕਤ ਵਿੱਚ ਨਹੀਂ ਆਉਂਦਾ। ਇੱਕ ਨੌਜਵਾਨ ਪੁੱਤਰ ਦੀ ਮੌਤ ਹੋਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਦੇਖਦੇ ਹਾਂ ਕੀ ਕਰਦਾ ਹੈ, ਕੀ ਨਹੀਂ ਕਰਦਾ, ਪਰੰਤੂ ਇਸ ਤਰ੍ਹਾਂ ਦੀਆਂ ਘਟਨਾਵਾਂ ਤਾਂ ਹਮੇਸ਼ਾ ਵਾਪਰਦੀਆਂ ਰਹਿੰਦੀਆਂ ਹਨ ਅਤੇ ਪ੍ਰਸ਼ਾਸਨ ਹਮੇਸ਼ਾ ਹੀ ਕੰਮ ਕਰਦੀ ਨੀਂਦ ਸੁੱਤਾ ਹੈ ਨਜ਼ਰ ਆਉਂਦਾ ਹੈ। ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ Texla tv live ਤੋਂ।
ਮੋਟਰਸਾਈਕਲ ਤੇ ਫਿਰ ਮੋਟਰਸਾਈਕਲ ਤੇ। ਕੱਟਿਆ ਹੋਇਆ ਹੀ ਬਣਾਓ ਵੀਡੀਓ ਜੋ ਤੁਹਾਨੂੰ ਦਵਾ ਕੱਟ।
ਪਤਾ ਹੀ ਨਹੀਂ ਸਾਨੂੰ, ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਹਾਏ ਹਾਏ ਹਾਏ, ਪੈਟਰੋਲ ਪੰਪ ਵਾਲਿਆਂ ਦਾ ਦੱਸਿਆ ਡੋਰ ਫਿਰੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ। ਹਾਏ।
ਕਿੰਨੀ ਉਮਰ ਕਿੰਨੀ ਇਹਦੀ?
ਹਾਏ, ਉਮਰ ਸਾਰੀ ਚੌਦਾਂ ਪੰਦਰਾਂ ਸਾਲ ਆ।
ਇਹ ਤੇਰਾ ਭਰਾ ਹੈ? ਹੈਲੋ ਵੀਰ।
ਉਹ ਜਾ ਇੱਧਰ ਲੈ ਆ।